ਸਾਰਿਆਂ ਨੂੰ ਮੇਰੇ ਵੱਲੋਂ ਬੜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ 'ਚ ਗੱਲ ਕਰਦੇ ਹੈਗੇ ਆ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਲਈ ਨਵੇਂ ਸਾਲ 'ਚ ਲਏ ਗਏ ਫੈਸਲਿਆਂ ਦੀ। ਇੱਕ ਤਾਂ ਡੀ.ਏ.ਪੀ ਨੂੰ ਲੈ ਕੇ ਫੈਸਲਾ ਲਿਆ ਗਿਆ, ਚਿੱਟੇ ਚੌਲਾਂ ਦੀ ਗੱਲ ਕੀਤੀ ਗਈ ਹੈ ਤੇ ਤੀਜਾ ਫਸਲ ਬੀਮਾ ਦੀ ਗੱਲ ਹੋਈ ਹੈ। ਅੱਜ ਦੀ ਇਸ ਵੀਡੀਓ 'ਚ ਆਪਾਂ ਡੀ.ਏ.ਪੀ ਬਾਰੇ ਗੱਲ ਕਰਦੇ ਹਾਂ। ਡੀ.ਏ.ਪੀ ਯਾਨੀ ਡਾਈ ਅਮੋਨੀਆ ਫਾਸਫੇਟ, ਉਹ ਖਾਦ ਜਿਹਦੀ ਫਾਸਫੋਰਸ ਦਿੰਦੀ ਹੈ ਤੇ ਜਿਹੜੀ ਫਸਲ ਨੂੰ ਹਰਾ ਭਰਾ ਵੀ ਕਰਦੀ ਹੈਗੀ ਹੈ, ਉਹਦੀ ਝਾੜ ਵਧਾਉਂਦੀ ਹੈ। ਹੁਣ ਅਸਲ ਜਿਹੜੀ ਗੱਲ ਹੈਗੀ ਹੈ ਕਿ ਪਿਛਲੇ ਸਾਲ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਲੈ ਕੇ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਤੱਕ ਸਰਕਾਰ ਨੇ ਇੱਕ ਵਿਸ਼ੇਸ਼ ਪੈਕੇਜ ਦਿੱਤਾ ਸੀ ਡੀ.ਏ.ਪੀ ਤੇ ਪੈਂਤੀ ਸੌ ਰੁਪਏ ਪ੍ਰਤੀ ਟਨ ਦਾ। ਉਹਦੇ ਵਿੱਚ ਉਸ ਵਕਤ ਰੌਲਾ ਕੀ ਸੀਗਾ ਕਿ ਜਿਹੜਾ ਅੰਤਰਰਾਸ਼ਟਰੀ ਭਾਅ ਵੱਧ ਗਿਆ ਸੀਗਾ, ਛੇ ਸੌ ਚਾਲੀ ਡਾਲਰ ਤੇ ਪਹੁੰਚ ਗਿਆ ਸੀਗਾ ਤੇ ਉਹ ਅੱਜ ਵੀ ਤਕਰੀਬਨ ਜੇ ਉੱਥੇ ਰਹਿੰਦਾ ਤਾਂ ਉਹਦੇ 'ਚ ਹੁਣ ਜਿਹੜੀ ਹੈਗੀ ਆ ਵਪਾਰੀ ਪਿਛਲੇ ਸਾਲ ਵੀ ਉਹਨਾਂ ਨੇ ਨਹੀਂ ਮੰਗਾਈ ਸੀਗੀ, ਲੇਟ ਮੰਗਾਈ ਜਦੋਂ ਸਰਕਾਰ ਨੇ ਪੈਕੇਜ ਦਿੱਤਾ, ਤੇ ਇਸ ਵਾਰੀ ਵੀ ਜਿਹੜਾ ਉਹ ਕਹਿ ਰਹੇ ਹੈਗੇ ਆ ਕਿਉਂਕਿ ਭਾਅ ਵਧਿਆ ਤੇ ਉਹਨਾਂ ਨੇ ਪੈਸੇ ਪੂਰੇ ਨਹੀਂ ਹੁੰਦੇ, ਪੈਸੇ ਪੂਰੇ ਕਰਨ ਲਈ ਦੋ ਸੌ ਰੁਪਇਆ ਜਿਹੜਾ ਹੈਗਾ ਉਹ ਪਰ ਬੋਰੀ ਜਿਹੜੀ ਹੈਗੀ, ਯਾਨੀ ਪੰਜਾਹ ਕਿੱਲੋ ਦੀ ਬੋਰੀ ਹੁੰਦੀ ਹੈ, ਤਾਂ ਉਹ ਵਾਧਾ ਹੋਊਗਾ। ਹੁਣ ਜੇ ਦੋ ਸੌ ਰੁਪਇਆ ਪਰ ਬੋਰੀ ਉਹ ਵਾਧਾ ਹੁੰਦਾ ਹੈ ਤਾਂ ਯਾਨੀ ਕਿ ਜਿਹੜੀ ਬੋਰੀ ਅੱਜ ਕਿਸਾਨ ਨੂੰ ਸਾਢੇ ਤੇਰਾਂ ਸੌ ਦੀ ਪੈਂਦੀ ਹੈ ਉਹ ਸਾਢੇ ਪੰਦਰਾਂ ਸੌ ਦੀ ਪਏਗੀ ਤੇ ਇਹਦੇ ਵਿੱਚ ਇੱਕ ਹਜ਼ਾਰ ਤਰਤਾਲੀ ਰੁਪਏ ਸਬਸਿਡੀ ਸਰਕਾਰ ਪਾਉਂਦੀ ਹੈ, ਯਾਨੀ ਕਿ ਹੁਣ ਤੱਕ ਜਿਹੜੀ ਹੈਗੀ ਹੈ ਉਹ ਚੌਵੀ ਸੌ ਤੇਤੀ ਰੁਪਏ ਦੀ ਬੋਰੀ ਪੈਂਦੀ ਹੈ। ਸਾਢੇ ਤੇਰਾਂ ਸੌ ਕਿਸਾਨ ਦਿੰਦਾ, ਬਾਕੀ ਦੇ ਸਰਕਾਰ ਦਿੰਦੀ ਹੈ। ਸੋ ਉਹ ਦੋ ਸੌ ਰੁਪਇਆ ਜਿਹੜਾ ਵੱਧਦਾ ਸੀਗਾ ਉਹ ਕਿਸਾਨ ਨੂੰ ਜਿਹੜੀ ਸਾਢੇ ਤੇਰਾਂ ਸੌ ਦੀ ਬਜਾਏ ਸਾਢੇ ਪੰਦਰਾਂ ਸੌ ਦੀ ਬੋਰੀ ਪੈਣੀ ਸੀ। ਸਰਕਾਰ ਨੇ ਕਿਹਾ ਕਿ ਉਹ ਚੀਜ਼ ਪੈਕੇਜ ਪਿਛਲੇ ਸਾਲ ਵਾਲਾ ਅਗਾਂਹ ਵੀ ਜਾਰੀ ਰੱਖਿਆ ਜਾਏਗਾ ਪੱਚੀ ਛੱਬੀ ਦੇ ਵਿੱਚ ਵੀ, ਤੇ ਕਿਸਾਨਾਂ ਤੇ ਇਸ ਦਾ ਬੋਝ ਨਹੀਂ ਪਾਇਆ ਜਾਏਗਾ। ਯਾਨੀ ਕਿ ਜਿਹੜੀਆਂ ਨਾਨ ਯੂਰੀਆ ਖਾਦਾਂ, ਜਿਹੜੀਆਂ ਯੂਰੀਆ ਤੋਂ ਇਲਾਵਾ ਖਾਦਾਂ ਹੈਗੀਆਂ, ਉਹਨਾਂ ਦਾ ਜਿਹੜਾ ਪੰਤਾਲੀ ਹਜ਼ਾਰ ਕਰੋੜ ਦਾ ਬਜਟ ਰੱਖਿਆ ਜਾਂਦਾ, ਉਹਦੇ ਵਿੱਚ ਅਠੱਤੀ ਸੌ ਪੰਜਾਹ ਕਰੋੜ ਦਾ ਹੋਰ ਵਾਧਾ ਕਰਕੇ ਉਹਦਾ ਪ੍ਰਾਵਧਾਨ ਕੀਤਾ। ਸੋ ਮੈਂ ਇਸ ਨੂੰ ਚੰਗੀ ਗੱਲ ਸਮਝਦਾ ਕਿ ਇੱਕ ਸ਼ਲਾਘਾਯੋਗ ਕਦਮ ਹੈ ਕਿ ਸਰਕਾਰ ਨੇ ਕਿਸਾਨਾਂ ਬਾਰੇ ਸੋਚਿਆ ਹੈ, ਪਰ ਨਾਲ ਹੀ ਮੈਂ ਇਹ ਵੀ ਸਰਕਾਰ ਨੂੰ ਬੇਨਤੀ ਕਰਦਾ ਕਿ ਉਹ ਇਹ ਸੁਨਿਸ਼ਚਿਤ ਕਰਨ, ਜਿਵੇਂ ਪਿਛਲੀ ਵਾਰੀ ਤਾਂ ਪੈਂਤੀ ਸੌ ਜਿਹੜਾ ਪ੍ਰਤੀ ਟਨ ਉਹ ਲੇਟ ਆਉਣ ਕਰਕੇ ਸ਼ਾਰਟੇਜ ਆ ਗਈ, ਉਹਨਾਂ ਨੇ ਆਰਡਰ ਨਹੀਂ ਕੀਤਾ ਤੇ ਲੇਟ ਹੋਇਆ, ਸ਼ਾਰਟੇਜ ਆ ਗਈ ਤੇ ਉਹਦੇ ਨਾਲ ਕਾਲਾ ਬਾਜ਼ਾਰੀ ਸ਼ੁਰੂ ਹੋ ਗਈ। ਇੱਥੋਂ ਤੱਕ ਕਿ ਜਿਹੜੀ ਸਾਢੇ ਤੇਰਾਂ ਸੌ ਵਾਲੀ ਬੋਰੀ ਕਿਸਾਨ ਨੂੰ ਦੋ ਹਜ਼ਾਰ ਚ ਵੀ ਉਹ ਬੋਰੀ ਮਿਲੀ ਹੈਗੀ ਹੈ, ਤੇ ਉਹਦੇ ਨਾਲ ਇੱਥੋਂ ਤੱਕ ਨਹੀਂ ਕਿ ਉਹਦੇ ਨਾਲ ਪੈਸਟੀਸਾਈਡ ਵੀ ਚੁਕਾਏ ਗਏ।
ਕਿ ਆ ਇੰਨੇ ਦੇ ਪੈਸਟੀਸਾਈਡ ਲਓਗੇ ਤਾਂ ਤੁਹਾਨੂੰ ਡੀ ਏ ਪੀ ਮਿਲੂਗੀ, ਜਾਂ ਇੰਨੇ ਦੀਆਂ ਜਿਹੜੀਆਂ ਨੈਨੋ ਖਾਦਾਂ ਚੁਕਾਈਆਂ ਗਈਆਂ ਹੈਗੀਆਂ, ਉਹ ਬੋਤਲਾਂ ਦਿੱਤੀਆਂ ਗਈਆਂ। ਸੋ ਉਹ ਚੀਜ਼ ਬੜੀ ਚੱਲੀ ਹੀ ਪਿਛਲੇ ਸਾਲ। ਸੋ ਐਤਕੀ ਹੁਣ ਜਦੋਂ ਸਰਕਾਰ ਨੇ ਅਗਲੇ ਸਾਲ ਲਈ ਪਹਿਲਾਂ ਹੀ ਇਹ ਸੁਨਿਸ਼ਚਿਤ ਕਰਤਾ ਕਿ ਸਰਕਾਰ ਇਹਦਾ ਜ਼ਿੰਮਾ ਚੱਕਦੀ ਹੈਗੀ ਹੈ ਤੇ ਉਹ ਹੈ, ਤਾਂ ਇਹਦੀ ਸਪਲਾਈ ਟਾਈਮ ਸਿਰ ਹੋਵੇ ਕਿ ਉਦੋਂ ਤੋਟ ਨਾ ਆਵੇ, ਟਾਈਮ ਸਿਰ ਵਪਾਰੀ ਮੰਗਾਉਣ ਤੇ ਕਾਲਾ ਬਾਜ਼ਾਰੀ ਨੂੰ ਠੱਲ੍ਹ ਪਾਈ ਜਾਵੇ। ਕਿਉਂਕਿ ਅਸਲ ਜਿਹੜਾ ਹੈਗਾ ਉਹਦੇ 'ਚ ਹੋਇਆ ਕੀ, ਪਿਛਲੇ ਸਾਲ ਕਿਸਾਨ ਨੂੰ ਪੈਸੇ ਵੱਧ ਪੈ ਗਏ, ਉਹ ਜੋ ਵਪਾਰੀਆਂ ਦੀਆਂ ਗਲਤੀਆਂ ਵੀ ਤਾਂ ਉਹ ਸਰਕਾਰ ਦੇ ਸਿਰ ਹੀ ਪੈਂਦੀਆਂ। ਸੋ ਉਹਦੀ ਟਾਈਮਲੀ ਸਪਲਾਈ ਕਰਾ ਕੇ ਉਸ ਕਾਲਾ ਬਾਜ਼ਾਰੀ ਨੂੰ ਠੱਲ੍ਹ ਪਾਉਣ ਦੀ ਲੋੜ ਹੈ ਤਾਂ ਜੋ ਕਿਸਾਨਾਂ ਦੀ ਲੁੱਟ ਬਚ ਸਕੇ। ਧੰਨਵਾਦ।